ਹਾਂਜੀ ਸਰੋਤਿਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Bakhtaur Dhillon YouTube channel, ਨਾਲ ਇੰਸਟਾਗ੍ਰਾਮ ਤੇ ਫੇਸਬੁੱਕ ਪੇਜ। ਮੈਂ ਪਰਮਿੰਦਰਜੀਤ ਸਿੰਘ ਤੇ ਮੇਰੇ ਨਾਲ ਹੈ ਬਖਤੌਰ ਢਿੱਲੋਂ ਜੀ। ਆਪਾਂ ਰੋਜ਼ ਦੀ ਤਰ੍ਹਾਂ ਜਿਹੜੇ ਮਤਲਬ ਖਬਰਾਂ ਚੋਂ ਖਬਰ ਪ੍ਰੋਗਰਾਮ ਲੈ ਕੇ ਹਾਜ਼ਰ ਹੁੰਦੇ ਆ, ਤੁਹਾਡੇ ਰੂਬਰੂ ਹੁੰਦੇ ਆ। ਅੱਜ ਫੇਰ ਉਸੇ ਟੌਪਿਕ ਤੇ ਚੱਲਦੇ ਹਾਂ ਆਪਾਂ, ਢਿੱਲੋਂ ਸਾਹਿਬ ਨਾਲ ਕਰਦੇ ਹਾਂ ਗੱਲਬਾਤ, ਖਬਰਾਂ ਚੋਂ ਖਬਰ ਕੀ ਹੈ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਮੈਂ ਤੁਹਾਡੇ ਨਾਲ ਵਿਚਾਰ ਚਰਚਾ ਮਤਲਬ ਜਿਵੇਂ ਆਪਾਂ ਰੋਜ਼ ਦੀ ਤਰ੍ਹਾਂ ਕਰਦੇ ਹਾਂ, ਇਸ ਤਰ੍ਹਾਂ ਅੱਜ ਕਰਨ ਲੱਗਿਆ ਵੀ ਭੁੱਲਰ ਸਾਹਿਬ ਵੀ ਅੰਦਰ ਹੈ ਜੀ, ਡਾਕਟਰ ਰਵਜੋਤ ਕੌਰ ਤਰਨਤਾਰਨ ਤੋਂ ਵੀ ਸਸਪੈਂਡ ਕਰਤੇ ਤੇ ਮੈਨੂੰ ਲੱਗਦਾ ਹੋਰ ਬਹੁਤ ਅਫਸਰਾਂ ਤੇ ਗਾਜ ਗਿਰਨ ਵਾਲੀ ਹੈ।
ਜੀ,
ਇਹ ਕੀ ਹੈ, ਪੁਲਿਸ ਦੇ ਉੱਤੇ ਸਾੜ-ਸਤੀ ਚੱਲੀ ਹੋਈ ਹੈ ਜਾਂ ਪੁਲਿਸ ਦਾ ਮਨੋਬਲ ਡਿੱਗ ਰਿਹਾ ਜਾਂ ਕੀ ਹੈ? ਕਿ ਇਹਦੇ ਬਾਰੇ ਤੁਸੀਂ ਸਾਡੇ ਜਿਹੜੇ ਸਰੋਤੇ ਹੈ, ਸੁਣਦੇ ਆਪਾਂ ਨੂੰ ਰੋਜ਼, ਉਹਨਾਂ ਨੂੰ ਦੱਸੋ ਜੀ ਕੀ ਕਹਾਣੀ।
ਪਰਵਿੰਦਰ, ਗੱਲ ਇਹ ਹੈ ਵੀ ਬੰਦਾ ਖੜਾ ਹੋ ਜਾਂਦਾ ਹੈ, ਬੰਦਾ ਤੁਰਦਾ ਵੀ ਹੈ, ਬੰਦਾ ਭੱਜਦਾ ਵੀ ਹੈ, ਬੰਦਾ ਚੰਦ ਤੇ ਵੀ ਚੜ੍ਹ ਜਾਂਦਾ ਹੈ। ਬੰਦੇ ਦੇ ਸਰੀਰ ਦੇ ਵਿੱਚ ਜਿਹੜੀ ਇਹ ਸਾਰੀਆਂ ਆਪਾਂ ਜਿਹੜੀਆਂ ਕਰਦੇ ਆ ਸਰਗਰਮੀਆਂ, ਇਹਨਾਂ ਸਰਗਰਮੀਆਂ ਦੇ ਵਿੱਚ ਇੱਕ ਚੀਜ਼ ਹੈ ਰੀੜ੍ਹ ਦੀ ਹੱਡੀ। ਰੀੜ੍ਹ ਦੀ ਹੱਡੀ ਤੁਹਾਨੂੰ ਸਾਰੇ ਪਾਸੇ ਘੁੰਮਣ ਲਾ ਦਿੰਦੀ ਹੈ। ਰੀੜ੍ਹ ਦੀ ਹੱਡੀ ਨਾਲ ਤੁਸੀਂ ਝੁਕ ਵੀ ਸਕਦੇ ਹੋ, ਰੀੜ੍ਹ ਦੀ ਹੱਡੀ ਦੀ ਵਜ੍ਹਾ ਕਾਰਨ ਤੁਸੀਂ ਉੱਪਰ ਵੀ ਦੇਖ ਸਕਦੇ ਹੋ। ਪਰ ਜੇ ਰੀੜ੍ਹ ਦੀ ਹੱਡੀ ਕੰਮ ਕਰਨਾ ਛੱਡ ਦੇ, ਰੀੜ੍ਹ ਦੀ ਹੱਡੀ ਟੁੱਟ ਜੇ, ਤੇ ਫਿਰ ਬੰਦਾ ਮੰਜੇ 'ਚ ਪੈਂਦਾ ਹੁੰਦਾ। ਮੈਨੂੰ ਇਹ ਲੱਗਦੀ ਹੈ ਕਿ ਸਾਡੇ ਜਿਹੜੇ ਅਫਸਰ ਹੈ, ਨਾ ਸਿਰਫ ਪੁਲਿਸ, ਸਗੋਂ ਮੈਂ ਸਿਵਲ ਅਫਸਰਾਂ ਬਾਰੇ ਵੀ ਇਹ ਗੱਲ ਕਰੂੰ ਕਿ ਉਹਨਾਂ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ ਨਾ, ਉਹ ਖਤਮ ਹੋ ਚੁੱਕੀ ਹੈ, ਟੁੱਟ ਚੁੱਕੀ ਹੈ। ਰੀੜ੍ਹ ਦੀ ਹੱਡੀ ਰਹਿਤ ਹੋ ਕੇ ਰਹਿ ਗਿਆ ਸਾਰਾ ਸਿਸਟਮ। ਉਹਦੀ ਬਦੌਲਤ ਮਤਲਬ ਜੋ ਮਰਜ਼ੀ ਕਰੇ, ਆਪਾ ਧਾਪੀ ਪਈ ਹੋਈ ਹੁੰਦੀ ਹੈ, ਅੰਨ੍ਹੀ ਨੂੰ ਬੋਲਾ ਘੜੀਸੀ ਫਿਰਦਾ, ਕੋਈ ਦੇਖਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਤੁਸੀਂ ਗੱਲ ਕੀਤੀ ਹੈ ਇੱਕ ਭੁੱਲਰ ਸਾਹਿਬ ਦੀ। ਭੁੱਲਰ ਸਾਹਿਬ ਡੀਆਈਜੀ ਰੈਂਕ ਦੇ ਅਫਸਰ ਹੈ, ਛੋਟੇ ਵੱਡੇ ਨਹੀਂ, ਅੱਜ ਕੱਲ੍ਹ ਤਾਂ ਸਸਪੈਂਡ ਚੱਲਦੇ ਹੈ। ਉਹਨਾਂ ਦੇ ਘਰੇ ਇੱਕ ਮਾਮਲੇ 'ਚ ਸੀਬੀਆਈ ਰੇਡ ਕਰਦੀ ਹੈ। 7.5 ਕਰੋੜ ਰੁਪਈਆ ਨਕਦ, 2.5 ਕਿਲੋ ਸੋਨਾ ਤੇ ਹੋਰ ਬੜਾ ਕੁਝ ਕਾਗਜ਼ ਪੱਤਰ ਨਿਕਲਿਆ ਹੈ, ਬੜੇ ਡਾਕੂਮੈਂਟਸ ਨਿਕਲੇ ਹੈ, ਜਿਨ੍ਹਾਂ ਡਾਕੂਮੈਂਟਸ ਦਾ ਜਿਹੜਾ ਪੜਤਾਲ ਹੋ ਰਹੀ ਹੈ। ਉਹਨਾਂ ਡਾਕੂਮੈਂਟਸ ਦੇ ਵਿੱਚੋਂ ਕਹਿੰਦੇ ਜੀ 50 ਕੁ ਅਫਸਰਾਂ ਤੱਕ ਗੱਲ ਪਹੁੰਚ ਗਈ ਹੈ। ਸੀਬੀਆਈ ਇੱਥੋਂ ਪਹਿਲਾਂ ਦਿੱਲੀ ਭੇਜਦੀ ਸੀ ਸਾਰੀਆਂ ਰਿਪੋਰਟਾਂ, ਪਰ ਹੁਣ ਹਾਲਾਤ ਇਹ ਬਣ ਗਏ ਕਿ ਦਿੱਲੀ ਤੋਂ ਜੁਆਇੰਟ ਡਾਇਰੈਕਟਰ ਲੈਵਲ ਦਾ ਇੱਕ ਵੱਡਾ ਅਫਸਰ ਆ ਕੇ ਚੰਡੀਗੜ੍ਹ ਬਹਿ ਗਿਆ।
ਅੱਛਾ ਜੀ।
ਵੀ ਯਾਰ, ਇੰਨੇ ਤੁਸੀਂ ਕਾਗਜ਼ ਕਿੱਥੇ ਭੇਜੋਗੇ, ਇੱਥੇ ਬੈਠ ਕੇ ਹਦਾਇਤਾਂ ਦੇਈ ਜਾਂਦਾ ਵੀ ਆਹ ਕਰੋ ਤੇ ਆਹ ਕਰੋ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਰੰਗ ਤਮਾਸ਼ਾ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ। ਕਿੰਨੇ ਪੰਜਾਬ ਦੇ ਅਫਸਰ ਆ ਜਿਹੜੇ ਉਹਨਾਂ ਨੇ ਇਸ ਤਰ੍ਹਾਂ ਜਿਹੜਾ ਹੈਗਾ ਭ੍ਰਿਸ਼ਟਾਚਾਰ ਦੀ ਦਲਦਲ ਦੇ ਵਿੱਚ ਉਹ ਖੁੱਭ ਚੁੱਕੇ ਆ, ਡੁੱਬ ਚੁੱਕੇ ਆ। ਇਸ ਸੂਬੇ ਦਾ ਬਣੂਗਾ ਕੀ? ਤੁਸੀਂ ਜ਼ਿਕਰ ਕੀਤਾ ਹੈ ਬੀਬੀ ਡਾਕਟਰ
ਰਵਜੋਤ ਕੌਰ ਦਾ।
ਰਵਜੋਤ ਕੌਰ ਗਰੇਵਾਲ, ਜਿਹੜੇ ਐਸਐਸਪੀ ਹੁੰਦੇ ਸੀ ਤਰਨਤਾਰਨ। ਤਰਨਤਾਰਨ ਨੂੰ ਮੇਰਾ ਖਿਆਲ ਹੈ ਵੀ ਇਹਦੀ ਨਾ ਇੱਕ ਕਹਿੰਦੇ ਹੁੰਦੇ ਕੋਈ ਸਰਾਪ ਹੈ।
ਇਹ ਨੌਵੇਂ ਅੱਠ ਅੱਠ ਜਿੱਦਾਂ ਦੀ ਇਹ ਨਵੀਂ ਸਰਕਾਰ ਆਈ ਹੈ, ਇਨਕਲਾਬੀ ਸਰਕਾਰ, ਇਨਕਲਾਬੀ ਸਰਕਾਰ ਦੇ ਦੌਰ ਦੇ ਵਿੱਚ ਤਰਨਤਾਰਨ ਤੋਂ 8 ਅਫਸਰ ਜਿਹੜੇ ਬਦਲ ਚੁੱਕੇ ਹੈ।
ਅੱਛਾ ਜੀ।
ਸੁਰਿੰਦਰ ਲਾਂਬਾ ਜੀ ਨੌਵੇਂ ਆਏ।
ਨਵੇਂ ਹੈ।
ਠੀਕ ਹੈ ਨਾ, ਇਹ ਨੌਵੇਂ ਆ ਗਏ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਉਹ ਸੁੱਖ ਸ਼ਾਂਤੀ ਨਾਲ ਆਪਦਾ ਜਿਹੜਾ ਇਹ ਇੱਥੋਂ ਕੱਢ ਲੈਣ, ਜੇ ਉਹ ਪੀਰੀਅਡ ਜਿੰਨਾ ਕੁ ਹੁੰਦਾ ਇੱਕ ਐਸਐਸਪੀ ਦਾ ਕੱਟ ਲੈਣ ਤਾਂ ਚੰਗੀ ਗੱਲ ਹੈ।
ਕੱਢ ਲੈਣ।
ਪਰ ਇਹ ਗੱਲ ਇਕੱਲੀ ਬੀਬੀ ਰਵਜੋਤ ਕੌਰ ਤੇ ਨਹੀਂ, ਐਸਐਸਪੀ ਸਾਹਿਬਾ ਤੇ ਨਹੀਂ ਖੜੀ, ਕਿਉਂਕਿ ਜਦੋਂ ਇਹ ਮਾਮਲਾ ਚੋਣ ਕਮਿਸ਼ਨ ਦੇ ਧਿਆਨ ਵਿੱਚ ਆਇਆ ਕਿ ਇਹ ਹੋ ਕੀ ਰਿਹਾ, ਉਹ ਕੁੜੀ ਹੈ ਨਾ ਜਿਹੜੀ ਕੰਚਨਪ੍ਰੀਤ ਕੌਰ, ਅਕਾਲੀ ਕੈਂਡੀਡੇਟ ਦੀ ਡਾਟਰ, ਉਹਨਾਂ ਦੀ ਬੇਟੀ, ਉਹ ਕਹਿੰਦੇ ਜਾ ਰਹੀ ਸੀ ਕਿਤੇ ਕੰਪੇਨ ਤੇ, ਉੱਥੇ ਜਾ ਰਹੀ ਸੀ ਤੇ ਪ੍ਰਾਈਵੇਟ ਗੱਡੀ ਉਹਨੂੰ ਫੋਲੋ ਕਰ ਰਹੀ ਸੀ। ਪੁੱਛਿਆ ਬੰਦੇ ਕੌਣ ਹੈ? ਬੰਦਿਆਂ ਨੂੰ ਨੇ ਲਿਆ ਕੇ ਪੁੱਛਿਆ ਵੀ ਭਾਈ ਤੁਸੀਂ ਕੌਣ ਹੈ? ਕਹਿੰਦੇ ਖੁਫੀਆ ਡਿਊਟੀ ਤੇ। ਹੁਣ ਕੈਂਡੀਡੇਟ ਦੀ ਬੇਟੀ ਕਿਤੇ ਜਾਂਦੀ ਹੈ, ਕੰਪੇਨ ਤੇ ਜਾਂਦੀ ਹੈ ਤੇ ਖੁਫੀਆ ਡਿਊਟੀ ਦੇ ਉੱਤੇ ਸਿਵਲ ਵਰਦੀ ਦੇ ਵਿੱਚ ਬੰਦੇ ਫਿਰ ਰਹੇ ਹੈ। ਇਹ ਮਾਮਲਾ ਵੀ ਮਾਨਯੋਗ ਚੋਣ ਕਮਿਸ਼ਨ ਦੇ ਧਿਆਨ 'ਚ ਲਿਆਂਦਾ ਗਿਆ। ਇਸੇ ਤਰੀਕੇ ਕਹਿੰਦੇ ਜੀ ਇੱਕ ਬੰਦਾ ਫੜਿਆ, ਚੁੱਕਿਆ ਆਪਣੀ ਤਰਨਤਾਰਨ ਦੀ ਪੁਲਿਸ ਨੇ। ਕਿੱਥੋਂ ਚੁੱਕਿਆ? ਤਰਨਤਾਰਨ ਤੋਂ ਲੈ ਗਏ ਉਹਨੂੰ ਬਟਾਲੇ, ਤੇ ਬਟਾਲੇ ਜਾ ਕੇ ਉਹਦੇ ਪਰਚਾ ਦੇ ਦਿੱਤਾ, ਕਹਿੰਦੇ ਝੋਨੇ ਦੀ ਬੋਰੀ ਚੋਰੀ ਕਰ ਲਈ ਇਹਨੇ।
ਖੇਹ ਕਰਾਈ ਜਾਂਦੇ ਜੀ।
ਠੀਕ ਹੈ ਨਾ। ਇਸੇ ਤਰੀਕੇ ਕੁਝ ਹੋਰ ਬੰਦੇ ਕੋਈ ਕਿਤੇ ਭੇਜਤੇ, ਕੁਝ ਮੋਗੇ ਭੇਜਤੇ। ਔਰ ਇਹਦੇ ਵਾਸਤੇ ਪਰਵਿੰਦਰ ਉਹਨਾਂ ਨੇ ਐਸਐਸਪੀ ਨੂੰ ਤਾਂ ਸਸਪੈਂਡ ਕਰਤਾ, ਗੱਲ ਰੁਕੀ ਨਹੀਂ। ਨਾਲ ਦੀ ਨਾਲ ਹੀ ਉਹਨਾਂ ਨੇ ਹਦਾਇਤ ਕਰਤੀ ਕਿ ਇਸ ਸਾਰੇ ਮਾਮਲੇ ਦੀ ਜਿਹੜੇ ਪਰਚੇ ਦਰਜ ਹੋਏ ਆ ਨਾ, ਜਿਹੜੇ ਅਕਾਲੀ ਦਲ ਨੇ ਆਪਣੀ ਕੰਪਲੇਂਟ ਦੇ ਵਿੱਚ ਕੀਤੇ, ਉਹਨਾਂ ਪਰਚਿਆਂ ਦੀ ਕਹਿੰਦੇ ਪੜਤਾਲ ਕਰੋ, 36 ਘੰਟਿਆਂ 'ਚ ਸਾਨੂੰ ਰਿਪੋਰਟ ਦਿਓ।
ਅੱਛਾ ਜੀ।
ਔਰ ਪੜਤਾਲ ਕੌਣ ਕਰੂਗਾ? ਸਧਾਰਨ ਬੰਦਾ ਨਹੀਂ, ਸਧਾਰਨ ਅਫਸਰ ਨਹੀਂ, ਕੋਈ ਡੀਆਈਜੀ ਨਹੀਂ, ਆਈਜੀ ਨਹੀਂ, ਕਹਿੰਦੇ ਡੀਜੀਪੀ ਰੈਂਕ ਦਾ ਅਫਸਰ ਉਹਦੀ ਪੜਤਾਲ ਕਰੇ। 36 ਘੰਟਿਆਂ ਦੀ ਡਿਊਟੀ ਲੱਗ ਗਈ ਹੈ ਹੁਣ ਆਰਾਮ ਸਿੰਘ ਹੋਰਾਂ ਦੀ।
ਠੀਕ ਹੈ ਜੀ।
ਆਰਾਮ ਸਿੰਘ ਹੋਰੀ ਸਪੈਸ਼ਲ ਡੀਜੀਪੀ ਹੈ, ਉਹਨਾਂ ਦੀ ਡਿਊਟੀ ਲੱਗੀ ਹੈ ਵੀ ਇਹ ਸਾਰੇ ਪਰਚੇ ਦੇਖੋ, ਪਰਚੇ ਬਣਦੇ ਵੀ ਹੈ ਕਿ ਨਹੀਂ ਬਣਦੇ, ਤੇ 36 ਘੰਟੇ ਦੀ ਰਿਪੋਰਟ ਕਰੋ। ਖੁਦਾ ਨਾ ਖਾਸਤਾ ਜੇ ਇਹ ਗੱਲ ਨਿਕਲ ਆਈ ਕਿ ਮੋਗੇ ਵੀ ਝੂਠਾ ਪਰਚਾ ਹੈ, ਬਟਾਲੇ ਵੀ ਝੂਠਾ ਪਰਚਾ ਹੈ, ਤੇ ਫਿਰ ਮੋਗੇ ਵਾਲੇ ਐਸਐਸਪੀ ਤੇ ਬਟਾਲੇ ਵਾਲਿਆਂ ਦਾ ਕੀ ਬਣੂਗਾ?
ਬਣੂਗਾ।
ਇੱਥੋਂ ਹੁਣ ਤੁਸੀਂ ਦੇਖ ਲਓ ਵੀ ਸਾਡੇ ਜਿਹੜੇ ਅਫਸਰ ਆ ਉਹ ਰੀੜ੍ਹ ਦੀ ਹੱਡੀ ਰਹਿਤ ਕਿਵੇਂ ਹੋ ਗਏ, ਵੀ ਜੋ ਆਕਾ ਹੁਕਮ ਦਿੰਦੇ ਉਹਦੇ ਮੁਤਾਬਕ ਕਰਦੇ। ਹੁਣ ਤੁਸੀਂ ਕਹੋਗੇ ਵੀ ਕੀ ਕਰਦੇ ਆ, ਪੰਜਾਬ ਦੇ ਅਫਸਰ ਹਮੇਸ਼ਾ ਇੱਥੇ ਅਜਿਹੇ ਨਹੀਂ ਰਹੇ। ਪੰਜਾਬ ਦੇ ਅਫਸਰ ਬੜੇ ਤਕੜੇ ਰਹੇ ਆ ਜਿਹੜੇ ਸਿੱਧਾ ਜਵਾਬ ਦੇ ਦਿੰਦੇ ਸੀ ਆਹ ਕੰਮ ਨਹੀਂ ਹੋਊਗਾ। ਇਹ ਗੱਲ 1977-78 ਦੀ ਹੈ। ਉਸ ਵੇਲੇ ਐਮਰਜੈਂਸੀ ਹਟੀ ਸੀ, ਚੋਣਾਂ ਹੋਈਆਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਾਰਲੀਮੈਂਟ ਦੇ ਮੈਂਬਰ ਬਣ ਗਏ ਫਰੀਦਕੋਟ ਤੋਂ, ਕੇਂਦਰ ਦੇ ਵਿੱਚ ਬਣਾਤਾ ਉਹਨਾਂ ਨੂੰ ਖੇਤੀਬਾੜੀ ਮੰਤਰੀ। ਉੱਥੇ ਖੇਤੀਬਾੜੀ ਮੰਤਰੀ ਬਣ ਕੇ ਜਿੰਨਾ ਕੁ ਉਹਨਾਂ ਨੇ ਕੰਮ ਕਰਨਾ ਸੀ ਕੀਤਾ, ਤੇ ਉਧਰੋਂ ਆ ਗਈਆਂ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਚੋਣਾਂ। ਬਾਦਲ ਸਾਹਿਬ ਕਹਿੰਦੇ ਵੀ ਮੈਂ ਤਾਂ ਪੰਜਾਬ ਦੀ ਰਾਜਨੀਤੀ ਜਾਣਾ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਕਹਿਤਾ ਸੀਗਾ ਵੀ ਜੀ ਮੈਂ ਇਹਨੂੰ ਪਾਰਲੀਮੈਂਟ ਦਾ ਮੈਂਬਰ ਬਣਾਈ ਜਾਂਦੀ ਹਾਂ, ਮੈਂ ਤਾਂ ਪੰਜਾਬ ਦੀ ਰਾਜਨੀਤੀ ਚ ਆਉਣਾ 2014 ਚ।
ਕੀਤਾ ਸੀ, ਬਿਲਕੁਲ।
ਇਹ ਪੁਰਾਣੇ ਬੰਦੇ ਆ, ਪੰਜਾਬ ਨੂੰ ਬੜਾ ਭੱਜ ਕੇ ਤਾਂ ਉਹਨਾਂ ਨੇ ਕਿਹਾ ਜੀ ਮੈਂ ਪੰਜਾਬ ਜਾਣਾ ਹੈ।
ਭੱਜ ਗਏ, ਬਿਲਕੁਲ।
ਚਲੋ ਆਪਦੀ ਹਾਈ ਕਮਾਂਡ ਸੀ, ਹਾਈ ਕਮਾਂਡ ਨੇ ਇਜਾਜ਼ਤ ਦਿੱਤੀ, ਉੱਥੋਂ ਅਸਤੀਫਾ ਦਿੱਤਾ। ਬਰਨਾਲਾ ਸਾਹਿਬ ਬਾਦਲ ਸਾਹਿਬ ਦੀ ਥਾਂ ਤੇ ਖੇਤੀਬਾੜੀ ਮੰਤਰੀ, ਤੇ ਬਾਦਲ ਸਾਹਿਬ ਇੱਥੇ ਆ ਕੇ ਚੋਣ ਲੜਦੇ, ਉਹ ਬਣ ਗਏ ਜੀ ਐਮਐਲਏ ਤੇ ਫਿਰ ਉਹ ਬਣ ਗਏ ਮੁੱਖ ਮੰਤਰੀ।
1978 ਦਾ ਇੱਕ ਦਿਹਾੜਾ ਸੀ, ਮੈਂ ਆਪਣੇ ਘਰੋਂ ਤਿਆਰ ਹੋ ਕੇ, ਦੁਪਹਿਰ ਦਾ ਮੌਕਾ ਸੀ, ਬੱਸ ਅੱਡੇ ਤੇ ਬੈਠਾ ਸੀ।
ਠੀਕ ਹੈ।
ਮੈਂ ਉਸ ਹਲਕੇ ਦੇ ਵਿੱਚ ਕੰਮ ਕਰਦਾ ਹੁੰਦਾ ਸੀ, ਖੱਬੇ ਪੱਖੀ ਕਿਸੇ ਧਿਰ ਨਾਲ ਰਲ ਕੇ, ਕਮਿਊਨਿਸਟ ਪਾਰਟੀ ਨਾਲ ਮਿਲ ਕੇ ਮੈਂ ਕੰਮ ਕਰਦਾ ਸੀ। ਤਾਂ ਸਾਹਮਣੇ ਉਹ ਸੰਗਤ ਵਾਲੇ ਪਾਸੋਂ ਇੱਕ ਜੀਪ ਆਉਂਦੀ ਹੈ ਤੇ ਜੀਪ ਰੁਕਦੀ ਹੈ ਤੇ ਜੀਪ ਦੇ ਵਿੱਚੋਂ ਇੱਕ ਬੰਦਾ ਭੱਜ ਕੇ, ਉਹਦਾ ਨਾਮ ਮੇਰੇ ਖਿਆਲ ਮੁਤਾਬਕ ਸਾਧੂ ਸਿੰਘ ਸੀ।
ਠੀਕ ਹੈ ਜੀ।
ਉਹ ਸਾਧੂ ਸਿੰਘ ਮੇਰੇ ਕੋਲ ਆਉਂਦਾ, ਕਹਿੰਦਾ, "ਸਤਿ ਸ੍ਰੀ ਅਕਾਲ ਜੀ।" ਮੈਂ ਕਿਹਾ, "ਸਤਿ ਸ੍ਰੀ ਅਕਾਲ।" ਮੈਂ ਕਿਹਾ, "ਕੀ ਹਾਲ ਚਾਲ ਹੈ ਤੇਰਾ?" ਮੈਂ ਜਾਣਦਾ ਸੀ ਪਿੰਡਾਂ ਦੇ ਲੋਕਾਂ ਨੂੰ, ਮੈਂਬਰ ਪੰਚਾਇਤ ਸੀ। ਮੈਂ ਕਿਹਾ, "ਮੈਂਬਰ ਸਾਹਿਬ, ਤੁਸੀਂ ਕਿਵੇਂ ਆਏ ਹੋ?" ਮੈਨੂੰ ਕਹਿੰਦਾ, "ਜੀ, ਸਾਡੇ ਪਿੰਡ ਦੋ ਬੰਦੇ ਮਾਰਤੇ।" ਮੈਂ ਕਿਹਾ, "ਉਹ ਕਿਹਨੇ ਮਾਰਤੇ?" ਕਹਿੰਦਾ, "ਗੁਰੂ ਨੇ।" ਹੁਣ ਤੁਸੀਂ ਕਹੋਗੇ, ਗੁਰੂ ਬੰਦਾ ਕਿ ਬੁੜੀ ਹੈ?
ਹਾਂਜੀ, ਨਹੀਂ ਸਮਝ ਆਉਂਦੀ।
ਉਹਦਾ ਨਾਂ ਹੈਗਾ ਸੀ ਗੁਰਬੰਸ ਸਿੰਘ ਢਿੱਲੋਂ।
ਠੀਕ ਹੈ ਜੀ।
ਕਾਲ ਝਰਾਣੀ ਉਹਨਾਂ ਦਾ ਪਿੰਡ ਹੈ। ਕਾਲ ਝਰਾਣੀ ਦੇ ਵਿੱਚ ਦੋ ਬੰਦਿਆਂ ਦਾ ਕਤਲ ਹੁੰਦਾ ਹੈ। ਇੱਕ ਦਾ ਨਾਂ ਜਿਉਣਾ ਹੈ ਤੇ ਇੱਕ ਦਾ ਨਾਂ ਹੈਗਾ ਝੰਡਾ।
ਚੰਗਾ।
ਉਹ ਦੋ ਬੰਦਿਆਂ ਦਾ ਕਤਲ ਹੁੰਦਾ ਹੈ। ਕਹਿੰਦਾ ਵੀ ਅਸੀਂ, ਉਹਦੇ ਵੀ ਸੱਟ ਵੱਜੀ ਹੈ, ਗੁਰੂ ਦੇ ਵੀ। ਉਹਨੂੰ ਕਹਿੰਦਾ ਸੰਗਤ ਹਸਪਤਾਲ 'ਚ ਦਾਖਲ ਕਰਾ ਕੇ ਆਏ। ਮੈਂ ਕਿਹਾ ਵੀ ਕੌਣ ਕਰਵਾ ਕੇ ਆਇਆ? ਕਹਿੰਦਾ ਉਹਦਾ ਛੋਟਾ ਭਰਾ ਹਰਵੰਸ ਸਿੰਘ। ਤੇ ਮੈਂ ਤਾਂ ਕਹਿੰਦਾ ਗੱਡੀ ਤੋਂ ਤੁਹਾਨੂੰ ਦੇਖ ਕੇ ਉਤਰ ਕੇ ਆ ਗਿਆ ਭੱਜ ਕੇ ਵੀ ਯਾਰ ਕੋਈ ਸੁਣਦਾ ਕਹਿੰਦਾ ਹੀ ਨਹੀਂ, ਤੇ ਤੁਹਾਡੇ ਕੋਲੇ ਗੱਲ ਕੀਤੀ। ਪਰਵਿੰਦਰ, ਮੈਂ ਉੱਥੋਂ ਸਿੱਧਾ ਹੀ ਕਾਲ ਝਰਾਣੀ ਨੂੰ ਹੋ ਗਿਆ।
ਠੀਕ ਹੈ ਜੀ।
ਬਠਿੰਡੇ ਦੇ ਵੀ ਮੈਂ ਕਾਲ ਝਰਾਣੀ ਹੋ ਗਿਆ, ਜੋ ਕਾਲ ਝਰਾਣੀ ਦੇਖਿਆ ਲਾਸ਼ਾਂ ਪਈਆਂ।
ਅੱਛਾ।
ਫਿਰ ਪਤਾ ਲੱਗਿਆ ਵੀ ਜਿਹੜੇ ਹੈਗੇ ਐ ਡੀਐਸਪੀ ਸਾਹਿਬ, ਰੂਰਲ ਡੀਐਸਪੀ ਸਾਹਿਬ, ਉਹ ਆਏ ਹੋਏ ਆ ਆਨੰਦਗੜ੍ਹ। ਮੈਂ ਉੱਥੋਂ ਕਿਸੇ ਨੂੰ, ਮੋਟਰਸਾਈਕਲ ਵਾਲੇ ਨੂੰ ਕਿਹਾ, "ਯਾਰ, ਮੈਨੂੰ ਲੈ ਕੇ ਚੱਲ।" ਆਨੰਦਗੜ੍ਹ ਆਏ ਅਸੀਂ, ਡੀਐਸਪੀ ਸਾਹਿਬ ਵੀ ਕਹਿੰਦੇ ਪੱਤਰੇ ਬਾਜ ਕੇ ਜਦੋਂ ਪਤਾ ਲੱਗ ਗਿਆ ਵੀ ਮੁੱਖ ਮੰਤਰੀ ਸਾਹਿਬ ਦੇ ਚਾਚੇ ਦੇ ਪੁੱਤ ਨੇ ਦੋ ਬੰਦੇ ਮਾਰਤੇ। ਉਹ ਸਕੇ ਚਾਚੇ ਦਾ ਪੁੱਤ ਸੀ ਮੁੱਖ ਮੰਤਰੀ ਸਾਹਿਬ ਦਾ।
ਅੱਛਾ ਜੀ।
ਗੁਰਵੰਤ ਸਿੰਘ। ਮੈਂ ਭਾਈ ਆਨੰਦਗੜ੍ਹ ਆਇਆ, ਸੰਗਤ ਥਾਣਾ ਹੁੰਦਾ ਸੀ ਉਹਨਾਂ ਦਿਨਾਂ, ਅੱਜ ਕੱਲ੍ਹ ਆਨੰਦਗੜ੍ਹ ਹੈ। ਸੰਗਤ ਥਾਣੇ ਜਾ ਕੇ ਮੈਂ ਮੁਨਸ਼ੀ ਨੂੰ ਪੁੱਛਿਆ, ਮੈਂ ਕਿਹਾ, "ਮੁਨਸ਼ੀ ਜੀ, ਕੀ ਕਰੀ ਜਾਂਦੇ ਹੋ?" ਕਹਿੰਦਾ, "ਠੀਕ ਹੈ।" ਮੈਂ ਕਿਹਾ, "ਜੀ, ਐ ਕਰਕੇ ਬੰਦੇ ਦੋ ਮਾਰਤੇ।" ਉਹ ਆਂਹਦਾ, "ਜੀ, ਐਸਐਚਓ ਸਾਹਿਬ ਹੈ ਨਹੀਂ ਗੇ ਇੱਥੇ, ਮੈਨੂੰ ਤਾਂ ਕੋਈ ਪਤਾ ਨਹੀਂ।" ਮੈਂ ਕਿਹਾ, "ਕਾਰਵਾਈ?" ਕਹਿੰਦਾ, "ਕਾਹਦੀ ਕਾਰਵਾਈ, ਇਤਲਾਹ ਹੀ ਨਹੀਂ ਹੈ।" ਮੈਂ ਕਿਹਾ, "ਇਤਲਾਹ ਤੈਨੂੰ ਮੈਂ ਦੇ ਰਿਹਾ ਯਾਰ, ਦੋ ਬੰਦੇ ਮਾਰਤੇ, ਜਾਓ ਉੱਥੇ।" ਉਹ ਆਂਹਦਾ, "ਲੈ, ਐਂ ਜਾ ਕੇ ਤੇਰੇ ਪੇ ਕਹੇ ਤੇ।" ਮੈਂ ਉੱਥੋਂ ਮੋਟਰ ਚੜ੍ਹਿਆ ਤੇ ਬਠਿੰਡੇ ਆ ਗਿਆ। ਬਠਿੰਡੇ ਆ ਕੇ ਰਾਤ ਔਖੇ ਸੌਖਿਆਂ ਕੱਢੀ। ਸਵੇਰੇ ਅਸੀਂ ਦੋ ਬੰਦੇ, ਇੱਕ ਬੰਦੇ ਨੂੰ ਮੈਂ ਹੋਰ ਨਾਲ ਲੈ ਕੇ ਐਸਐਸਪੀ ਦੀ ਕੋਠੀ ਆਇਆ। ਉਹਨਾਂ ਦਿਨਾਂ 'ਚ ਬਠਿੰਡੇ ਐਸਐਸਪੀ ਲੱਗੇ ਹੁੰਦੇ ਸੀ ਸਰਦਾਰ ਗੁਰਸ਼ਰਨ ਸਿੰਘ ਜੇਜੀ, ਚੂਲੜ ਪਿੰਡ ਹੈ ਉਹਨਾਂ ਦਾ, ਔਰ ਉਹਨਾਂ ਦੇ ਪਿਤਾ ਜੀ ਸਰਦਾਰ ਹਰਚੰਦ ਸਿੰਘ ਜੇਜੀ ਬੜੇ ਦੇਸ਼ ਭਗਤ ਸੀ। ਉਹ ਪਰਜਾ ਮੰਡਲ ਲਹਿਰ ਦੇ ਕਾਰਕੁਨ ਸੀਗੇ। ਉਹਨਾਂ ਕੋਲੇ ਜਦੋਂ ਆਇਆ ਤਾਂ ਉੱਥੋਂ ਪਤਾ ਲੱਗਿਆ, ਕਹਿੰਦੇ ਵੀ ਗੁਰਦੁਆਰਾ ਆਪਣੇ ਜਿਹੜਾ ਪੁਲਿਸ ਲਾਈਨ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਉੱਥੇ ਅਖੰਡ ਪਾਠ ਸਾਹਿਬ ਦੇ ਭੋਗ ਪੈ ਰਹੇ ਹੈ। ਜੇਜੀ ਸਾਹਿਬ ਤਾਂ ਉੱਥੇ ਚਲੇ ਗਏ, ਅਸੀਂ ਭਾਈ ਚੱਕੇ ਮੋਟਰਸਾਈਕਲ ਤੇ ਉੱਥੇ ਪਹੁੰਚ ਗਏ। ਜੇਜੀ ਸਾਹਿਬ ਨੂੰ ਜਾ ਕੇ ਫਤਿਹ ਬੁਲਾਈ, ਉਹਨਾਂ ਨੇ ਸਾਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਸੁੱਕੇ ਮੇਵੇ ਦਿੱਤੇ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, "ਜੀ, ਐ ਸਾਰਾ ਕਰਕੇ ਗੱਲ ਆਹੋ, ਦੋ ਬੰਦੇ ਕੱਲ੍ਹ ਦੇ ਮਾਰੇ ਪਏ, ਲਾਸ਼ਾਂ ਉੱਥੇ ਪਈਆਂ, ਤੇ ਕਹਿੰਦੇ ਕਿਸੇ ਨੇ ਕੁਝ ਨਹੀਂ ਕੀਤਾ?" ਮੈਂ ਕਿਹਾ, "ਨਾ ਜੀ।"
ਉਹਨਾਂ ਨੇ ਨਾਲ ਦੀ ਨਾਲ ਹੀ ਉੱਥੋਂ ਚੱਕਿਆ ਟੈਲੀਫੋਨ, ਆਪ ਮੋਬਾਈਲ ਹੀ ਹੁੰਦੇ ਸੀ, ਅਸੀਂ ਕੋਲੇ ਬੈਠੇ, ਟੈਲੀਫੋਨ ਚੱਕਿਆ, RS Chalia ਇੱਥੇ ਐਡੀਸ਼ਨਲ SP ਹੁੰਦੇ ਸੀ, ਉਹਨਾਂ ਨੂੰ ਫੋਨ ਮਾਰਿਆ, ਚਾਲੀਆ ਸਾਹਿਬ ਹੁਣੇ ਜਾਓ ਕਾਲ ਚਰਾਣੀ ਪਿੰਡ ਦੇ ਵਿੱਚ ਔਰ ਉਹ ਦੋਨੋਂ ਡੈੱਡ ਬਾਡੀ ਚੱਕ ਕੇ ਲੈ ਕੇ ਆਓ, FIR ਦਰਜ ਕਰੋ ਤੇ ਪੋਸਟਮਾਰਟਮ ਕਰਵਾਓ। ਲਓ ਜੀ, ਚੱਲ ਪਏ ਚਾਲੀਆ ਸਾਹਿਬ।
ਚੱਲ ਪਿਆ ਕੰਮ ਜੀ।
ਦਹਿਸ਼ਤ ਕਿੰਨੀ ਜ਼ਿਆਦਾ ਸੀ, ਪਿੰਡ ਦੇ ਵਿੱਚੋਂ ਕਿਸੇ ਨੇ ਟਰੈਕਟਰ ਟਰਾਲੀ ਨਹੀਂ ਦਿੱਤੀ।
ਅੱਛਾ ਜੀ।
ਔਰ ਉਹਨਾਂ ਦੋਨਾਂ ਲਾਸ਼ਾਂ ਨੂੰ ਐਸਪੀ, ਐਡੀਸ਼ਨਲ SP ਆਪਦੀ ਜੀਪ 'ਚ, ਉਹਨਾਂ ਦਿਨਾਂ 'ਚ ਜੀਪਾਂ ਹੁੰਦੀਆਂ ਸੀ, ਜੀਪ 'ਚ ਰਖਵਾ ਕੇ ਇੱਥੇ ਲੈ ਕੇ ਆਇਆ, ਹਸਪਤਾਲ 'ਚ ਲੈ ਕੇ ਆਇਆ, ਨਾਲ ਦੀ ਨਾਲ FIR ਵਗੈਰਾ ਵਗੈਰਾ, FIR ਦਰਜ ਹੋ ਗਈ।
ਜੀ ਪਾਉਂਦੇ ਆ।
ਚਲੋ ਪੈਰਵੀ ਤੇ ਆ ਗਏ, ਪੈਰਵੀ ਤੇ ਮਗਰ ਆਏ ਜਦੋਂ ਪੋਸਟਮਾਰਟਮ ਹੋ ਰਿਹਾ ਸੀ, ਸਰਦਾਰ ਤੇਜਾ ਸਿੰਘ ਬਾਦਲ, ਉਹ ਵੀ ਬਾਦਲ ਦੇ ਚਾਚਾ ਜੀ ਹੁੰਦੇ ਸੀ, ਤੇ ਸਰਦਾਰ ਗੁਰਰਾਜ ਸਿੰਘ ਜਿਨ੍ਹਾਂ ਨੂੰ MP ਸਾਹਿਬ ਕਹਿੰਦੇ ਹੁੰਦੇ ਸੀ, ਉਹ ਪਹਿਲੀ ਰਾਜ ਸਭਾ ਦੇ ਮੈਂਬਰ ਬਣੇ ਸੀਗੇ। ਉਹ ਆਏ, ਨਾਲ ਉਹ ਕਿਸੇ ਬੰਦੇ ਨੂੰ ਹੋਰ ਲੈ ਕੇ ਆਏ, ਮੇਰੇ ਨਾਲ ਥੋੜੀ ਜਿਹੀ ਗੱਲ ਕਰਨ ਲੱਗੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਕਾਨੂੰਨ ਆਪਦਾ ਕੰਮ ਕਰੂਗਾ। ਤੁਸੀਂ ਇਹ ਦੇਖੋ ਪਰਵਿੰਦਰ, ਗ੍ਰਿਫਤਾਰੀ ਹੋਈ ਬਕਾਇਦਾ, ਗ੍ਰਿਫਤਾਰੀ ਹੋ ਕੇ ਜੇਲ੍ਹ 'ਚ ਭੇਜਿਆ। ਚਲੋ ਪਹੁੰਚ ਵਾਲੇ ਬੰਦੇ ਸੀ ਜੇਲ੍ਹ ਦੇ ਵਿੱਚ, ਉਹਨਾਂ ਨੇ ਕਹਿਤਾ ਬੰਦੇ ਨੂੰ ਹਾਰਟ ਦੀ ਪ੍ਰੋਬਲਮ ਆ, ਹਸਪੀਟਲ 'ਚ ਆ ਗਿਆ, ਮੁਕੱਦਮਾ ਚੱਲਿਆ। ਇਹ ਵੱਡੇ ਬੰਦੇ ਸੀਗੇ, ਗਵਾਹ ਮੁਕਰਾ ਲਏ, ਉਹ ਵੱਖਰੀ ਗੱਲ ਹੈ ਵੀ ਬੰਦੇ ਬਰੀ ਹੋ ਗਏ।
ਬਿਲਕੁਲ ਜੀ।
ਪਰ ਤੁਸੀਂ ਦੇਖੋ SSP ਦੀ ਜ਼ਰੂਰਤ, SSP ਨੇ ਕਹਿਤਾ ਵੀ ਮੁੱਖ ਮੰਤਰੀ ਦੇ ਚਾਚੇ ਦੇ ਪੁੱਤ ਕੀ ਹੈ, ਕਹਿੰਦਾ ਕਾਨੂੰਨ ਆਪਣਾ ਕੰਮ ਕਰੂਗਾ, ਔਰ ਕਾਨੂੰਨ ਨੇ ਆਪਣਾ ਕੰਮ ਕੀਤਾ।
ਜੀ ਕਾਨੂੰਨ ਕਰੂਗਾ, ਬਿਲਕੁਲ।
ਅੱਜ ਦੇ ਜ਼ਮਾਨੇ ਦੇ ਵਿੱਚ ਕਹਿੰਦੇ ਜੀ ਐ ਕਰੋ, ਕਬਜ਼ਾ ਕਰ ਲਓ, ਕਹਿੰਦੇ ਜੀ ਹੋ ਗਿਆ।
ਹੋ ਗਿਆ,
ਉਹ ਫਲਾਨੇ ਦੀ ਕੁੜੀ ਜਾਂਦੀ ਉਹਨੂੰ ਫੜ ਲਓ, ਫੜ ਕੇ ਅੰਦਰ ਦੇ ਦਿਓ, ਪਰਚਾ ਦੇ ਦਿਓ, ਕਹਿੰਦੇ ਜੀ ਹੋ ਗਿਆ।
ਹੋ ਗਿਆ,
ਜੋ ਮਰਜ਼ੀ, ਰੀੜ੍ਹ ਦੀ ਹੱਡੀ ਅਫਸਰ ਦੀ ਹੈ ਨਹੀਂ।
ਹੈ ਨਹੀਂ।
ਔਰ ਉਹਦਾ ਨਤੀਜਾ ਇਹ ਹੈ ਕਿ ਅੱਜ ਪੰਜਾਬ ਭੁਗਤ ਰਿਹਾ। ਆਹ ਮੇਰੇ ਪਿਛਲੇ ਦਿਨਾਂ ਦੇ ਵਿੱਚ ਗੱਲ ਹੈ, ਆਪਣੇ ਨਥਾਣੇ ਹਲਕੇ ਦਾ ਇੱਕ ਕੇਸ ਹੈ। ਨਥਾਣੇ ਹਲਕੇ ਦੇ ਵਿੱਚ ਇੱਕ NRI, ਉਹ ਆਪਦਾ ਘਰ ਪਾਉਂਦਾ ਸੀ, ਉੱਥੇ ਕੋਈ ਬੰਦੇ ਦੀ ਮਾੜੀ ਮੋਟੀ ਗੜਬੜ ਹੋ ਗਈ, ਸ਼ਰੀਕੇ 'ਚ ਝਗੜਾ ਹੋ ਗਿਆ।
ਹਾਂ ਠੀਕ ਹੈ।
NRI ਦਾ ਜਿਹੜਾ ਹੈਗਾ ਇੱਕ ਪਿਓ ਹੈ ਤੇ ਇੱਕ ਚਾਚਾ, ਤੇ ਉਮਰ ਪਿਓ ਹੈ ਤੇ ਇੱਕ ਤਾਇਆ ਹੈ, ਤਾਇਆ ਜਾਂ ਚਾਚਾ ਮੈਨੂੰ ਨਹੀਂ ਪਤਾ, ਉਮਰ ਉਹਨਾਂ ਦੀ ਜਿਹੜੀ ਹੈਗੀ ਹੈ ਜੀ 75-80 ਸਾਲ।
ਅੱਛਾ ਅੱਛਾ, 80 ਸਾਲ ਦੇ ਬਜ਼ੁਰਗ
ਇੱਕ ਉਹਦੀ ਮਾਂ NRI ਦੀ, ਉਹ ਮਾਂ ਦੇ ਸੱਟ ਮਾਰਤੀ, ਮਾਂ ਆ ਕੇ ਹਸਪੀਟਲ 'ਚ ਐਡਮਿਟ ਹੋ ਗਈ। ਉੱਪਰੋਂ ਹੁਕਮ ਗਏ ਤੇ ਉਹ ਮਾਂ ਵਾਲਾ ਕੇਸ ਦਾ ਮਤਲਬ ਜਿਹੜਾ ਸੀ ਜਿਹੜੀ ਉੱਥੇ ਉਹ ਰਫਾ ਦਫਾ ਕਰਤਾ।
ਰਫਾ ਦਫਾ ਕਰਦੇ,
ਉਲਟਾ ਕੇਸ ਉਹਨਾਂ ਦੋ ਬੁੜਿਆਂ ਤੇ ਕਰਤਾ, ਜਿਹਦੇ ਵਿੱਚ ਇੱਕ ਬੰਦਾ ਸਾਬਕਾ ਸਰਪੰਚ ਵੀਲ ਚੇਅਰ ਤੇ ਜਾਂਦਾ ਸੀ, ਪਰਚਾ ਦਰਜ ਕਰਤਾ।
ਵੀਲ ਚੇਅਰ ਤੇ ਹੈ, ਤੁਰਿਆ ਨਹੀਂ ਜਾਂਦਾ ਕੁਛ ਵੀ ਨਹੀਂ।
ਮੈਨੂੰ ਪਰਿਵਾਰ ਦੇ ਮੈਂਬਰਾਂ ਨੇ ਦੱਸਿਆ, ਉਹਨਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਅਸੀਂ ਗਏ ਵੱਡੇ ਅਫਸਰ ਕੋਲੇ, ਵੱਡੇ ਅਫਸਰ ਨੂੰ ਅਸੀਂ ਜਾ ਕੇ ਕਿਹਾ ਜੀ ਧੱਕਾ ਹੋਈ ਜਾਂਦਾ ਹੈ, ਤੁਸੀਂ ਕਿਰਪਾ ਕਰਕੇ ਮਤਲਬ ਜਿਹੜੀ ਹੈਗੀ ਹੈ ਇਹ ਤਾਂ ਧੱਕਾ ਮਦਦ ਕਰੋ। ਕਹਿੰਦੇ ਵੱਡੇ ਅਫਸਰ ਸਾਹਿਬ ਕਹਿੰਦੇ ਵੀ ਨਹੀਂ ਨਹੀਂ, ਹੁਣ ਅਸੀਂ ਤਾਂ ਕੇਸ ਕਹਿੰਦੇ ਝੂਠਾ ਹੈ। ਕਹਿੰਦੇ ਹਾਂ ਝੂਠਾ ਹੀ ਹੈ। ਕਹਿੰਦੇ ਜੀ ਫਿਰ ਦਰਜ ਕਿਉਂ ਕਰਤਾ? ਕਹਿੰਦੇ ਚੀਫ ਸੈਕਟਰੀ ਦਾ ਹੁਕਮ ਸੀ।
ਦੇਖ ਲਓ ਤੁਸੀਂ,
ਉਹ ਤੁਹਾਡਾ ਕਾਹਦੀ ਖਾਤਰ ਵਰਦੀਆਂ ਪਾ ਗਏ, ਕੀ ਕਰਨੀਆਂ ਕਰਾਉਣੀਆਂ ਤੁਸੀਂ?
ਵਰਦੀਆਂ ਪਾਈਆਂ
ਜੇ ਕਿਸੇ ਦਾ ਮਤਲਬ ਉਹਨੂੰ ਇਨਸਾਫ ਨਹੀਂ ਦੇ ਸਕਦੇ, ਉਹਨਾਂ ਦਾ ਪਰਚਾ ਦਰਜ ਨਹੀਂ ਕਰਨਾ ਸੀ, ਘੱਟੋ ਘੱਟ ਉਹਨਾਂ ਦੇ ਨਾ ਦਿਓ। ਲਓ ਜੀ, ਫੜ ਕੇ ਦੋਨਾਂ ਬੁੜਿਆਂ ਨੂੰ ਭੇਜਤਾ ਜੇਲ੍ਹ 'ਚ ਅਦਾਲਤ ਦੇ ਰਾਹੀਂ।
ਜੀ ਜੀ,
8-8 9-9 ਦਿਨ ਉਹ ਜੇਲ੍ਹ 'ਚ ਰਹਿ ਕੇ ਵਿਚਾਰੇ ਮਤਲਬ ਉੱਥੋਂ ਵੀਲ ਚੇਅਰ ਤੇ ਲੈ ਕੇ ਗਏ ਤੇ ਵੀਲ ਚੇਅਰ ਤੇ ਲੈ ਕੇ।
ਵੀਲ ਚੇਅਰ ਤੇ ਰਹੇ, ਚੇਅਰ ਲੈ ਕੇ
ਇਹ ਹਾਲਤ ਆ ਸਾਡੀ ਪੰਜਾਬ ਦੀ ਬਿਊਰੋਕ੍ਰੇਸੀ।
ਇਹ ਇੱਕ ਅੱਜ ਦੀ ਇਕੱਲੀ ਇੱਥੋਂ ਦੀ ਮੈਂ ਤੈਨੂੰ ਅੱਜ ਜਿਹੜਾ ਮਿਸਾਲਾਂ ਦੇਈ ਜਾਂਦਾ, ਮਿਸਾਲਾਂ ਤੁਸੀਂ ਕਿਸੇ ਵੀ ਇਲਾਕੇ 'ਚ ਜਾ ਕੇ ਦੇਖ ਲਓ। ਹੁਣ ਜੇ ਭੁੱਲਰ ਸਾਹਿਬ ਦੀ ਆਪਾਂ ਗੱਲ ਕਰੀਏ, ਜੇ ਭੁੱਲਰ ਸਾਹਿਬ ਕਹਿੰਦੇ ਉਹ ਇੰਨੇ ਪੈਸੇ ਇਕੱਠੇ ਕੀਤੇ ਸੀ, ਉਹ ਉਹਨਾਂ ਨੇ ਕੋਈ ਇਹ ਤਾਂ ਹੈ ਨਹੀਂ ਵੀ ਕੋਈ ਕਣਕ ਬੀਜ ਕੇ ਆਏ ਸੀ ਜਾਂ ਵੇਚ ਕੇ ਆਏ ਸੀ ਜਾਂ ਫਸਲ ਵੇਚ ਕੇ ਆਏ ਸੀ, ਉਹ ਕਿਸੇ ਤਰੀਕੇ ਦਾ ਆਏ।
ਵੇਚ ਕੇ ਆਏ ਆ ਨਾ।
ਉਹ ਤਾਂ ਸਾਨੂੰ ਦੱਸੀ ਜਾਂਦਾ ਭਾਈ ਮੈਂ ਦਵਾਏ ਆ, ਇਸ ਕੰਮ 'ਚ ਦਵਾਏ ਆ। ਉਹ ਤਾਂ 5 ਲੱਖ ਸੀ, ਪਰ ਉੱਥੋਂ 7.5 ਕਰੋੜ ਨਿਕਲਿਆ। ਹੁਣ 7.5 ਕਰੋੜ ਰੁਪਈਆ ਕਿਸੇ ਪ੍ਰਭੂ ਨੂੰ ਦੇਣ ਵਾਸਤੇ ਹੋਣਾ ਨਾ।
ਇਹੀ ਹੈ, ਬਿਲਕੁਲ ਜੀ।
ਹੁਣ ਇਹ ਪ੍ਰਭੂਆਂ ਨੂੰ ਦੇਣ ਵਾਸਤੇ ਹੋ ਰਿਹਾ। ਪਰ ਮੈਂ ਇਹ ਕਹੂੰਗਾ ਕਿ ਇਹ ਨਹੀਂ ਕਿ ਪੰਜਾਬ ਦੇ ਵਿੱਚ ਸਾਰੀ ਹੀ ਬਿਊਰੋਕ੍ਰੇਸੀ ਦਾ ਵਿਨਾਸ਼ ਹੋਇਆ ਵਾ। ਹੈਗੇ ਆ ਕੁਝ ਮਰਦ ਬੰਦੇ ਜਿਹੜੇ ਕਹਿੰਦੇ ਹਾਂ, ਅਸੀਂ ਸਮਝੌਤਾ ਨਹੀਂ ਕਰ ਸਕਦੇ, ਇਮਾਨਦਾਰ ਹੈਗੇ ਜਿਹੜੇ ਗਲਤ ਕੰਮ ਕਰਨ ਨੂੰ ਤਿਆਰ ਨਹੀਂ।
ਇਮਾਨਦਾਰ ਹੈਗੇ ਆ ਜੀ, ਬਿਲਕੁਲ ਬਿਲਕੁਲ ਬਿਲਕੁਲ
ਲਓ ਜੀ, ਮੈਂ ਇੱਕ ਮਿਸਾਲ ਦਿੰਦਾ। ਸਾਡੇ ਇੱਥੇ ਇੱਕ ਡਿਪਟੀ ਕਮਿਸ਼ਨਰ ਹੁੰਦੇ ਸੀ, ਨਾਂ ਸੀ ਗੁਰਕਿਰਤ ਕਿਰਪਾਲ ਸਿੰਘ।
ਬਿਲਕੁਲ ਜੀ।
ਉਹ ਡਿਪਟੀ ਕਮਿਸ਼ਨਰ ਸੀ ਤੇ ਉਹਨਾਂ ਨੂੰ ਅਚਨਚੇਤ ਉਹਨਾਂ ਦੀ ਬਦਲੀ ਕਰਤੀ। ਵੱਡਾ ਘਰ ਨਾਰਾਜ਼ ਹੋ ਗਿਆ ਸੀ। ਬਾਦਲ ਪਰਿਵਾਰ, ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ, ਉਹਨਾਂ ਦੇ ਪਰਿਵਾਰਕ ਮੈਂਬਰ ਨੇ ਕਿਸੇ ਨੇ ਕਹਿੰਦਾ ਜੀ ਨਹੀਂ, ਇਹ ਡੀਸੀ ਠੀਕ ਨਹੀਂ ਹੈ, ਤੇ ਉਹਨਾਂ ਦੀ ਬਦਲੀ ਕਰਤੀ। ਅਸੀਂ ਤਿੰਨ ਬੰਦੇ ਜਿਹੜੇ ਹੈਗੇ ਆ ਉਹਨਾਂ ਦੇ ਨਾਲ ਹਮਦਰਦੀ ਪ੍ਰਗਟ ਕਰਨ ਵਾਸਤੇ ਘਰ ਗਏ ਤੇ ਸਾਡੇ ਜਾਂਦਿਆਂ ਨੂੰ ਆਪਦੇ ਜਿਹੜੇ ਨਾ ਜਾਨਵਰ ਦੇ ਰੱਖੇ ਸੀ ਉਹਨਾਂ ਨਾਲ ਖੇਡੀ ਜਾਣ।
ਹਾਂ, ਰੱਖੇ ਹੋਏ ਸੀ।
ਤੇ ਅਸੀਂ ਜਾ ਕੇ ਕਿਹਾ ਜੀ ਵੀ ਬੜੀ ਮਾੜੀ ਹੋਈ ਤੁਹਾਡਾ। ਕਹਿੰਦਾ ਕੀ ਹੋ ਗਿਆ? ਸਰਦਾਰ ਗੁਰਕਿਰਤ ਕਿਰਪਾਲ ਸਿੰਘ ਨੇ ਕੀ ਹੋ ਗਿਆ?
ਹੂੰ।
ਅਸੀਂ ਤੁਹਾਡੀ ਬਦਲੀ ਹੋ ਗਈ। ਕਹਿੰਦੇ ਕੀ ਹੋ ਗਿਆ?
ਹੂੰ।
ਇੱਥੇ ਨਹੀਂ ਤਾਂ ਉੱਥੇ ਕੰਮ ਹੀ ਕਰਨਾ ਆਪਾਂ, ਕੀ ਹੈ, ਅਸੀਂ ਆਰਾਮ ਕਰਦੇ ਹਾਂ।
ਕੰਮ ਹੀ ਕਰਨਾ
ਉਹਨਾਂ ਦੀ ਸਰਦਾਰਨੀ ਹੋ ਗਈ। ਕਹਿੰਦੀ ਜੀ ਗੱਲ ਕੀ ਹੈ? ਕੋਈ ਗੱਲ ਹੀ ਨਹੀਂ। ਉਹ ਗਏ। ਬਾਅਦ ਦੇ ਵਿੱਚ ਬੰਦੇ ਦੀ ਕਾਬਲੀਅਤ ਦੇਖੋ, ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਨੂੰ ਆਪਣੇ ਆਫਿਸ ਦੇ ਵਿੱਚ ਰੱਖਿਆ ਵੀ ਕਾਬਲ ਬੰਦਾ, ਮੈਨੂੰ ਉਹਨਾਂ ਦੀ ਲੋੜ ਹੀ।
ਰੱਖਿਆ
ਉਹੀ ਗੁਰਕਿਰਤ ਕਿਰਪਾਲ ਸਿੰਘ ਕੈਪਟਨ ਅਮਰਿੰਦਰ ਸਿੰਘ ਦੇ ਦੌਰ ਦੇ ਵਿੱਚ ਉਹਨਾਂ ਦੇ CMO, ਚੀਫ ਮਿਨਿਸਟਰ ਆਫਿਸ ਦੇ ਵਿੱਚ ਬੜੀ ਵੱਡੀ ਪੋਸਟ ਦੇ ਉੱਤੇ ਕੰਮ ਕਰਦੇ ਨੇ।
ਸੀ ਬਿਲਕੁਲ
ਇਸ ਸਰਕਾਰ ਨੇ ਲਾਤਾ ਜੀ ਉਹਨਾਂ ਨੂੰ ਹੋਮ ਸੈਕਟਰੀ।
ਜੀ।
ਤੇ ਇੱਕਦਮ ਪਤਾ ਲੱਗਿਆ ਜੀ ਉਹਨਾਂ ਦੀ ਬਦਲੀ ਹੋ ਗਈ। ਬਦਲੀ ਹੋ ਕੇ ਲਾਇਆ ਕਿੱਥੇ? 6-7 ਮਹੀਨੇ ਹੋ ਗਏ ਉਹਨਾਂ ਨੂੰ ਕਿਤੇ ਲਾਇਆ ਹੀ ਨਹੀਂ।
ਲਾਏ ਨਹੀਂ,
ਉਹ ਘਰੇ ਬੈਠੇ ਆਪਦੀ ਉਹ ਤਨਖਾਹ ਲਈ ਜਾਂਦੇ ਆ। ਮੈਨੂੰ ਹੁਣ ਇਹ ਤਾਂ ਨਹੀਂ ਮੈਂ ਕਹਿੰਦਾ ਵੀ ਉਹਨਾਂ ਤੋਂ ਕੀ ਗਲਤ ਕੰਮ ਕਰਵਾ ਰਹੇ ਸੀ, ਪਰ ਜੇ ਉਹਨਾਂ ਨੂੰ ਹੋਮ ਸੈਕਟਰੀ ਤੋਂ ਬਦਲਿਆ ਹੈ ਤੇ ਉਹਨਾਂ ਨੂੰ ਕਿਤੇ ਲਾਇਆ ਨਹੀਂ, ਇਹਦਾ ਮਤਲਬ ਇਹ ਹੈ ਕਿ ਉਹਨਾਂ ਨੇ ਆਕਿਆਂ ਦੇ ਕਹੇ ਦੇ ਉੱਤੇ ਗਲਤ ਕੰਮ ਨਹੀਂ ਕੀਤਾ।
ਬਦਲਿਆ ਹੈ। ਨਹੀਂ ਕੀਤਾ, ਬਿਲਕੁਲ
ਇਸ ਕਰਕੇ ਜਿਹੜੀ ਹੈਗੀ ਹੈ, ਮੈਂ ਕਹਾਂਗਾ ਜਾਗਦੀ ਜ਼ਮੀਰ ਵਾਲੇ ਜਿਹੜੇ ਬੰਦੇ ਹੈਗੇ ਆ, ਤੁਸੀਂ ਪੰਜਾਬ ਜਦੋਂ ਤੁਸੀਂ ਭਰਤੀ ਹੁੰਦੇ ਹੋ, ਜਿੰਨੇ ਵੀ IAS, IPS ਅਫਸਰ ਹੈ, PCS ਅਫਸਰ ਹੈ, PPS ਅਫਸਰ ਹੈ, ਜਦੋਂ ਇਹ ਭਰਤੀ ਹੁੰਦੇ ਆ ਉਦੋਂ ਇਹ ਆਉਂਦੇ ਆ, ਕਿਉਂਕਿ ਨਵੇਂ ਮੁੰਡੇ ਕੁੜੀਆਂ ਜਦੋਂ ਪੜ੍ਹ ਕੇ ਆਉਂਦੇ ਆ ਉਦੋਂ ਕਹਿੰਦੇ ਜੀ ਅਸੀਂ ਇਨਸਾਫ ਕਰਾਂਗੇ, ਅਸੀਂ ਦੇਸ਼ ਦੀ ਸੇਵਾ ਕਰਾਂਗੇ।
ਜੀ। ਬੰਦੇ ਹੈਗੇ
ਦੇਸ਼ ਦੇ ਵਿਧਾਨ ਪ੍ਰਤੀ, ਦੇਸ਼ ਦੇ ਕਾਨੂੰਨ ਪ੍ਰਤੀ ਕਮਿਟਮੈਂਟ ਲਈ ਜਾਂਦੀ ਹੈ ਨਾ ਤੋਂ ਔਰ ਕਮਿਟਮੈਂਟ ਦਿੰਦੇ ਆ। ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਬਹੁ ਗਿਣਤੀ ਨੂੰ ਕੀ ਸੱਪ ਸੁੰਘ ਜਾਂਦਾ ਹੈ, ਜਦੋਂ ਆ ਕੇ ਬਹਿੰਦੇ ਕੁਰਸੀਆਂ ਦੇ ਉੱਤੇ ਸਾਰਾ ਕੁਝ ਹੀ ਭੁੱਲ ਜਾਂਦਾ।
ਭੁੱਲ ਜਾਂਦੇ
ਤੁਸੀਂ ਦੇਖੋ ਤੁਹਾਡੇ ਸਾਹਮਣੇ ਜਿਹੜੀਆਂ ਮੈਂ ਦੋ ਮਿਸਾਲਾਂ ਦਿੱਤੀਆਂ, ਇੱਕ ਉਸ ਜ਼ਮਾਨੇ ਦੀ ਸਰਦਾਰ ਗੁਰਸ਼ਰਨ ਸਿੰਘ ਜੀ ਦੀ, ਇੱਕ ਅੱਜ ਦੇ ਜ਼ਮਾਨੇ ਦੀ ਗੁਰਕਿਰਤ ਕਿਰਪਾਲ ਸਿੰਘ ਦੀ।
ਅੱਜ ਦੇ ਜ਼ਮਾਨੇ
ਇਸ ਕਰਕੇ ਜਿਹੜੇ ਇਸ ਕਿਸਮ ਇਹਨਾਂ ਤੋਂ ਸਿੱਖੋ, ਇਹਨਾਂ ਦੇ ਇਹ ਤੁਹਾਨੂੰ ਤਨਖਾਹਾਂ ਮਿਲਦੀਆਂ, ਤੁਹਾਡੀ ਰੋਟੀ ਪਾਣੀ ਵਧੀਆ ਤਰੀਕੇ ਨਾਲ ਚੱਲੀ ਜਾਂਦੀ ਹੈ।
ਇਹ ਬਿਲਕੁਲ ਜੀ ਜੀ।
ਇਸ ਕਰਕੇ ਮਤਲਬ ਤੁਸੀਂ ਉਹਨਾਂ ਤੋਂ ਸਿੱਖੋ, ਉਹਨਾਂ ਦੇ ਮੁਤਾਬਕ ਚੱਲੋ, ਆਕਿਆਂ ਦੇ ਕਹੇ ਗਲਤ ਕੰਮ ਨਾ ਕਰੋ। ਜਦੋਂ ਤੁਸੀਂ ਆਕਿਆਂ ਦੇ ਕਹੇ ਗਲਤ ਕੰਮ ਕਰੋਗੇ, ਤੁਹਾਥੋਂ ਗਲਤ ਕੰਮ ਕਰਾਉਣਗੇ, ਉਹਨਾਂ ਦਾ ਕੁਝ ਨਹੀਂ ਜਾਣਾ। ਮੁੜ ਕੇ ਸਸਪੈਂਡ ਤਾਂ ਡਾਕਟਰ ਰਵਜੋਤ ਕੌਰ ਗਰੇਵਾਲ ਹੋਏ ਨਾ, ਜਿਹੜੀ ਹੈਗੀ CBI ਦੀ ਹਿਰਾਸਤ ਦੇ ਵਿੱਚ ਤਾਂ ਇਸ ਵੇਲੇ ਹਰਚਰਨ ਸਿੰਘ ਭੁੱਲਰ ਬੈਠੇ ਹੈ, ਜਿਨ੍ਹਾਂ ਦਾ ਬਾਪ ਡੀਜੀਪੀ, ਬੰਦੇ ਸਪੋਰਟਸ ਪਰਸਨ ਹੈ, ਉਹਦਾ ਕਿੱਡਾ ਵੱਡਾ ਨਾਂ, ਤੇ ਉੱਥੇ ਤੁਸੀਂ ਲਿਆ ਕੇ ਹੁਣ ਜਦੋਂ ਮੈਨੂੰ ਬੜੀ ਜਦੋਂ ਸਰਦਾਰ ਮਾਹਲ ਸਿੰਘ ਭੁੱਲਰ ਜਿਹੜੇ ਡੀਜੀਪੀ ਸੀ ਸਾਬਕਾ ਰਿਟਾਇਰ ਹੋ ਕੇ ਹੋਏ ਹੋਏ ਹੈ, ਬਜ਼ੁਰਗ ਹੈ, ਉਹ ਪੁੱਤ ਨੂੰ ਮਿਲਣ ਵਾਸਤੇ ਗਏ ਤੇ ਉਹ ਭਾਸਕਰ ਦੇ ਵਿੱਚ ਆਨਲਾਈਨ ਪੇਪਰ ਦੇ ਵਿੱਚ ਮੈਂ ਪੜ੍ਹਿਆ, ਕਹਿੰਦੇ ਪਿਓ ਪੁੱਤਾਂ ਦੀਆਂ ਅੱਖਾਂ ਨਮ ਸੀ।
ਵਾਹ ਯਾਰ, ਬਿਲਕੁਲ ਭੁੱਲਰ ਸਾਹਿਬ, ਭੁੱਲਰ ਸਾਹਿਬ, ਬਿਲਕੁਲ ਜੀ। ਜੀ ਜੀ ਬਿਲਕੁਲ ਜੀ। ਰੁਤਬਾ ਕਿੱਡਾ ਵੱਡਾ ਜ਼ਿਕਰ ਜ਼ਿਕਰ ਮਿਲਣਾ ਹੈ
ਕੱਲ ਇੱਕ ਹੋਰ ਖਬਰ ਮੈਂ ਪੜ੍ਹੀ ਕਿ ਜਦੋਂ ਭੁੱਲਰ ਸਾਹਿਬ ਨੂੰ ਲੈ ਕੇ ਗਏ ਕੋਰਟ 'ਚ ਤੇ ਉਸ ਵੇਲੇ ਉਹਨਾਂ ਦੀਆਂ ਦੋ ਬੇਟੀਆਂ ਮਿਲਣ ਵਾਸਤੇ ਆਈਆਂ।
ਜੀ।
ਚਲੋ ਬੇਟੀਆਂ ਦੀ ਗੱਲ ਤਾਂ ਹੋ ਗਈ, ਤੇ ਬੇਟੀਆਂ ਕਿਸੇ ਨੇ ਜਿਹੜੀ ਉਹ ਲਿਖਿਆ ਉਹਨਾਂ ਨੇ, ਕਹਿੰਦੇ ਵੀ ਜਿਹੜੀਆਂ ਬੇਟੀਆਂ ਨੂੰ ਸਲੂਟ ਪੈਂਦੇ ਹੁੰਦੇ ਸੀਗੇ, ਉਹ ਉਹਨਾਂ ਸਿਪਾਹੀਆਂ ਨੂੰ ਤੇ ਹੌਲਦਾਰਾਂ ਨੂੰ ਬੇਨਤੀ ਕਰਦੇ ਸੀ ਪਾਪਾ ਨੂੰ ਮਿਲ ਲੈਂਦੇ। ਇਹ ਸਥਿਤੀ ਜਿਹੜੀ ਹੈਗੀ ਕਿਸੇ ਨੇ ਨਹੀਂ ਕੀਤੀ। ਉਹਨਾਂ ਬੱਚੀਆਂ ਦਾ ਕੋਈ ਕਸੂਰ ਨਹੀਂਗਾ।
ਬਿਲਕੁਲ।
ਉਹ ਬੱਚੀਆਂ ਦੇ ਦਿਮਾਗਾਂ ਦੇ ਵਿੱਚ ਕੀ ਹੈ ਵਿਚਾਰੀਆਂ, ਮੈਨੂੰ ਨਹੀਂ ਪਤਾ ਸ਼ਾਦੀਸ਼ੁਦਾ ਜਾਂ ਕੀ ਹੈ, ਕੁਛ ਵੀ ਹੈ, ਉਹ ਉਹਨਾਂ ਨੂੰ ਕਿੱਥੇ ਤਾਂ ਉਹਨਾਂ ਦੀ ਕਿੱਡੀ ਟੌਰ ਹੋਣੀ ਸੀ।
ਟੌਰ ਹੋਣੀ ਸੀ, ਬਿਲਕੁਲ ਜੀ।
ਜੇ ਤੁਸੀਂ ਨਾ ਪੈਸੇ ਲੈਂਦੇ, ਨਾ ਤੁਹਾਡੇ ਨਾਲ ਇਹ ਹੁੰਦੀ ਤਾਂ ਉਹ ਨਹੀਂ ਹੋਣੀ ਸੀ।
ਤੇ ਅੱਜ ਕਿੱਧਰ ਨੂੰ
ਔਰ ਜਿਵੇਂ ਹੁਣ ਬੀਬੀ ਰਵਜੋਤ ਕੌਰ ਗਰੇਵਾਲ ਸਾਹਿਬ ਹੈ, ਛੋਟੀ ਉਮਰ ਦੀ ਕੁੜੀ ਹੈ, ਤੂੰ ਡਾਕਟਰ ਹੈ ਤੇ ਕਿਤੇ ਦੀ ਕਿਤੇ ਜਾਣਾ ਸੀ।
ਜੀ, ਡਾਕਟਰ ਹੈ, ਜਾਣਾ
ਹੁਣ ਜ਼ਿੰਦਗੀ ਭਰ ਵਾਸਤੇ ਕੱਲ ਨੂੰ ਜਦੋਂ ਇਹਨਾਂ ਨੇ ਹੋਣਾ ਨਾ ਇੰਪੈਨਲਮੈਂਟ, ਜਦੋਂ ਪੈਨਲ ਬਣਦਾ ਨਾ, ਬਹੁਤ ਸਾਰੇ ਅਫਸਰ ਇਹੋ ਜਿਹੇ ਹੁੰਦੇ ਆ ਜਿਹੜੇ ਅਫਸਰ ਪੋਸਟਾਂ ਤੇ ਲੱਗ ਜਾਂਦੇ ਆ, ਲੇਕਿਨ ਉਹਨਾਂ ਦੀ ਪ੍ਰਮੋਸ਼ਨ ਜਿਹੜੀ ਹੈ ਉਸ ਤਰ੍ਹਾਂ ਨਹੀਂ ਹੁੰਦੀ ਜਿਵੇਂ ਹੋਣੀ ਚਾਹੀਦੀ ਹੈ।
ਜੀ,
ਮੈਂ ਇੱਥੇ ਸੁਮੈਤ ਸੈਣੀ ਦਾ ਜ਼ਿਕਰ ਕਰਨਾ ਚਾਹੂੰਗਾ, ਡੀਜੀਪੀ ਜ਼ਰੂਰ ਲਾਤਾ ਸੀ, ਉਦੋਂ ਡੀਜੀਪੀ ਲਾਇਆ ਸੀ ਤਾਂ ਸੂਬਾ ਸਰਕਾਰ ਲਾ ਸਕਦੀ ਸੀ, ਪਰ ਉਹ ਜਿਹੜਾ ਕੇਂਦਰ ਸਰਕਾਰ ਦਾ ਰਿਕਾਰਡ ਹੈ ਉਹਦੇ ਵਿੱਚੋਂ ਡੀਜੀਪੀ ਨਹੀਂ ਸੀ, ਉੱਥੇ ਉਹ ਆਈਜੀ ਸੀ ਅਜੇ ਤੱਕ, ਕਿਉਂਕਿ ਉਹਦੇ ਤੇ ਪਰਚਾ ਚੱਲਦਾ ਸੀ ਲੁਧਿਆਣੇ ਵਾਲਾ ਸੈਣੀ ਮੋਟਰਸ ਵਾਲਾ, ਉਹ ਪਰਚਾ ਚੱਲਦਾ ਕਰਕੇ ਉਹਦੀ ਜਿਹੜੀ ਹੈਗੀ ਹੈ ਇੰਪੈਨਲਮੈਂਟ ਨਹੀਂ ਹੋਈ।
ਜੀ, ਆਈ ਜੀ ਜੀ, ਪਰਚਾ ਚੱਲਦਾ।
ਇਹੀ ਚੀਜ਼ ਜਿਹੜੀ ਹੈਗੀ ਹੈ ਇੱਥੇ ਹੈ ਹੁਣ, ਕਿਉਂਕਿ ਬੀਬੀ ਨੂੰ ਸਸਪੈਂਡ ਕਰਤਾ ਚੋਣ ਕਮਿਸ਼ਨ, ਜਦੋਂ ਸਸਪੈਂਡ ਕਰਤਾ ਤੇ ਉਹਦਾ ਇਹ ਹੈ, ਸੋ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਹਾਂ
ਢਿੱਲੋਂ ਸਾਹਿਬ, ਇੱਕ ਤੁਹਾਡਾ ਸਵਾਲ ਮੈਂ ਹੋਰ ਕਰਨਾ। ਇੱਕ ਤੁਹਾਡੇ ਦੋਸਤ ਜਾਂ ਤੁਹਾਡੇ ਵਾਕਫਕਾਰ ਸੀਗੇ, ਡੀਜੀਪੀ ਰਹੇ ਆ, ਉਹ ਵੀ ਇਮਾਨਦਾਰ ਹੈ ਬਹੁਤ ਜ਼ਿਆਦਾ, ਉਹਨਾਂ ਨੂੰ ਵੀ ਪਾਸੇ ਕੀਤਾ ਹੋਇਆ ਇਹਨਾਂ ਨੇ, ਅੱਜ ਕੱਲ੍ਹ ਉਹ ਜ਼ਿਕਰ ਦੇ ਵਿੱਚ ਸੀਗੇ ਬਹੁਤ ਜ਼ਿਆਦਾ, ਉਹਨਾਂ ਬਾਰੇ ਵੀ ਮਾੜਾ ਜਿਹਾ। ਉਹ ਵੀ ਕਿਉਂ?
ਨਹੀਂ, ਉਹ ਬਹੁਤ ਸਾਰੇ ਕਾਬਲ ਅਫਸਰ ਹੈਗੇ। ਮੈਂ ਇੱਕ ਤਾਂ ਨਹੀਂ ਗੱਲ ਕਰੂੰਗਾ, ਪੰਜਾਬ ਪੁਲਿਸ ਵਿੱਚ ਬੜੇ ਕਾਬਲ ਅਫਸਰ ਬੈਠੇ, ਪਰ ਉਹ ਕਾਨੂੰਨ ਮੁਤਾਬਕ ਜਿਹੜੇ ਕੰਮ ਕਰਨ ਵਾਲੇ ਬੰਦੇ ਉਹਨਾਂ ਨੂੰ ਨਹੀਂ ਲਾਉਂਦੇ।
ਹਾਂਜੀ, ਅਫਸਰ ਹੈਗੇ ਆ
ਮੈਂ ਤੁਹਾਨੂੰ ਹੋਰ ਦੱਸਦਾ, ਤੁਹਾਨੂੰ ਹੋਰ ਦੱਸਦਾ, ਸਾਡੇ ਸ਼ਹਿਰ ਦੇ ਇੱਕ ਡਾਕਟਰ ਹੈ ਬੀਪੀ ਬਾਂਸਲ,
ਜੀ, ਬਿਲਕੁਲ ਜੀ, ਡੈਂਟਿਸਟ।
ਡੈਂਟਿਸਟ ਹੈ, ਉਹਨਾਂ ਦਾ ਬੇਟਾ ਤੇ ਉਹਨਾਂ ਦੀ ਨੂੰਹ ਦੋਨੋਂ ਆਈਏਐਸ ਹੈ ਔਰ ਦੋਨੋਂ ਹੀ ਯੂਪੀ ਦੇ ਵਿੱਚ ਹੈ ਤੇ ਦੋਨੋਂ ਇਸ ਵੇਲੇ ਸੈਕਟਰੀ ਲੈਵਲ ਦੇ ਅਫੀਸਰ ਹੈ, ਤੇ ਦੋਨਾਂ ਦੇ ਵਿੱਚੋਂ ਇੱਕ ਜੀਐਸਟੀ ਦਾ ਕਮਿਸ਼ਨਰ ਹੈ, ਦੂਸਰਾ ਜਿਹੜਾ ਹੈਗਾ ਉਹ ਕਮਿਸ਼ਨਰ ਹੈ ਮਾਈਨਿੰਗ ਦਾ।
ਮੈਨੇ
ਉਹ ਦੋਨੋਂ ਜਿਹੜੇ ਉੱਥੇ ਹੈ ਤੇ ਮੈਨੂੰ ਡਾਕਟਰ ਸਾਹਿਬ ਸੈਰ ਕਰਦਿਆਂ ਨੂੰ ਮਿਲ ਜਾਂਦੇ ਆ, ਮੇਰੇ ਬਹੁਤ ਪੁਰਾਣੇ ਮਿੱਤਰ ਆ, 1982 ਤੋਂ ਮੇਰੀ ਮਿੱਤਰਚਾਰੀ ਹੈ ਬਾਂਸਲ ਸਾਹਿਬ ਨਾਲ। ਤੇ ਮੈਂ ਬਾਂਸਲ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਬੱਚੇ ਦਾ ਕੀ ਹਾਲ ਹੈ? ਆਹ ਮੌਜਾਂ ਕਰਦੇ ਆ, ਮੌਜਾਂ ਕਰਦੇ ਆ। ਮੈਂ ਕਿਹਾ ਜੀ ਮੌਜਾਂ ਕਿੰਨੀਆਂ ਕਰਦੇ ਆ? ਕਹਿੰਦਾ ਕਿੱਧਰ ਵਾ। ਮੈਂ ਕਿਹਾ ਜੀ ਕਿਵੇਂ ਹੈ, ਇਮਾਨਦਾਰ ਆ ਤੁਹਾਡੇ ਵਾਂਗੂ? ਹਾਂ ਹਾਂ ਇਮਾਨਦਾਰ ਹੈ। ਕਹਿੰਦਾ ਇਮਾਨਦਾਰ ਹੈ। ਕਹਿੰਦਾ ਮੈਂ ਜੋ ਉਹਨਾਂ ਨੂੰ ਸੰਸਕਾਰ ਦਿੱਤੇ ਉਹਦੇ ਮੁਤਾਬਕ ਹੈ।
ਬਿਲਕੁਲ।
ਕਹਿੰਦਾ ਮੈਂ ਉਹਨਾਂ ਨੂੰ ਕਿਹਾ ਉਹ ਗੱਲ ਸੁਣੋ, ਪੈਸੇ ਨਾ ਲਿਓ। ਉਹਨਾਂ ਨੂੰ ਕਹਿੰਦਾ ਜਿਹੜੇ ਹੈ ਨਾ ਜਿਹੜਾ ਹੁੰਦਾ ਇਹਨਾਂ ਦਾ ਪੀਐਫ, ਪੀਐਫ ਦਾ ਵੀ ਭਰਨਾ ਮੁਸ਼ਕਲ ਹੋ ਜਾਂਦਾ ਹੈ। ਘਰ ਦੇ ਖਰਚੇ ਆ ਜਿਹੜੇ ਉਹ ਕਰਦੇ ਆ, ਜਵਾਕਾਂ ਦੀ ਜਿਹੜੀ ਪੜ੍ਹਾਈ ਦੇ ਉੱਤੇ ਖਰਚੇ ਹੁੰਦੇ ਆ। ਕਹਿੰਦਾ ਜਦੋਂ ਕੋਈ ਤਿਉਹਾਰ ਹੁੰਦਾ, ਦੀਵਾਲੀ ਵਗੈਰਾ, ਬਾਰ ਦੇ ਵਿੱਚ ਬਿਠਾ ਦਿੰਦੇ ਆ ਆਪਦਾ ਕਰਮਚਾਰੀ, ਕੋਲੇ ਟੈਲੀਫੋਨ ਪਿਆ, ਇੱਕ ਰਜਿਸਟਰ ਪਿਆ ਵੀ ਜਿਹੜਾ ਬੰਦਾ ਆਉਂਦਾ ਹੈ, ਉਹਦਾ ਨਾਂ ਲਿਖ ਲਓ ਵੀ ਕੋਈ ਗੱਲ ਨਹੀਂ ਜੀ, ਤੁਹਾਨੂੰ ਤੁਹਾਡਾ ਮੈਸੇਜ ਕਨਵੇ ਕਰ ਦਿਆਂਗੇ, ਕੋਈ ਤੋਹਫਾ ਨਹੀਂ ਲੈਣਾ। ਤੇ ਜੇ ਜ਼ਿਆਦਾ ਕਿਸੇ ਨੇ ਗੱਲ ਕਰਨੀ ਤਾਂ ਟੈਲੀਫੋਨ ਤੇ ਗੱਲ ਕਰਵਾ ਦਿਓ। ਹੁਣ ਇਹੋ ਜਿਹੇ ਬੰਦੇ ਜਾਗਦੀ ਜ਼ਮੀਰ ਵਾਲੇ ਹੈਗੇ, ਜਿਹੜੇ ਆਪਣੇ ਪ੍ਰਤੀ ਕਮਿਟਮੈਂਟ ਆ।
ਜਾਗਦੀ ਜ਼ਮੀਰ ਵਾਲੇ ਹੈਗੇ ਆ। ਬਿਲਕੁਲ।
ਸੋ ਸਾਡੀ ਤਾਂ ਬੇਨਤੀ ਹੈ ਪੰਜਾਬ ਦੀ ਬਿਊਰੋਕ੍ਰੇਸੀ ਨੂੰ ਕਿ ਪੰਜਾਬ ਉਜੜ ਰਿਹਾ, ਡੁੱਬ ਰਿਹਾ, ਕਿਸੇ ਪਾਸੇ ਨਸ਼ਾ, ਕਿਸੇ ਪਾਸੇ ਹੋਰ ਤਬਾਹੀ। ਇੱਕੋ ਇੱਕ ਤੁਹਾਡੇ ਤੇ ਲੋਕਾਂ ਦੀ ਆਸ ਹੈ।
ਆਸ ਹੈ।
ਲੀਡਰਾਂ ਤੇ ਲੋਕਾਂ ਨੂੰ ਕੋਈ ਆਸ ਨਹੀਂ ਹੈ। ਲੀਡਰਾਂ ਤੋਂ ਲੋਕ ਨਿਰਾਸ਼ ਹੋ ਚੁੱਕੇ ਹੈ।
ਨਾ, ਨਾ, ਬਿਲਕੁਲ ਵੀ ਨਹੀਂ।
ਆਹ ਜਿਹੜੇ ਦੋ ਤਿੰਨ ਮੈਂ ਨਾਂ ਲਏ, ਇਹੋ ਜਿਹੇ ਬੰਦੇ ਹੈਗੇ, ਸਿੱਖੋ ਪਲੀਜ਼। ਉਹਨਾਂ ਤੋਂ ਸਿੱਖੋ ਤੇ ਤੁਸੀਂ ਆਪਣੀ ਠੀਕ ਤਰੀਕੇ ਦੇ ਨਾਲ ਸਰਵਿਸ ਕਰੋ, ਸੇਵਾ ਕਰੋ। ਇਹ ਪੰਜਾਬ ਦੇ ਉੱਤੇ ਤੁਹਾਡਾ ਬਹੁਤ ਵੱਡਾ ਅਹਿਸਾਨ।
ਬੜਾ ਆਸਾਨ ਹੋ ਗਿਆ। ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ। ਤੁਸੀਂ ਢਿੱਲੋਂ ਸਾਹਿਬ ਦੀਆਂ ਗੱਲਾਂ ਸੁਣੀਆਂ, ਬਿਲਕੁਲ ਸੱਚਾਈ ਹੈ ਇਹਨਾਂ ਦੇ ਵਿੱਚ, ਕੋਈ ਉਹ ਨਹੀਂ ਲੱਗਦਾ ਤੁਹਾਨੂੰ। ਸੁਣੋਗੇ ਤਾਂ ਬਿਲਕੁਲ ਤੁਹਾਨੂੰ ਪਤਾ ਲੱਗੂਗਾ। ਵੀਡੀਓ ਨੂੰ ਸਾਡੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਜਿੰਨੀ ਵੀ ਹੋ ਸਕਦੀ ਹੈ ਸਾਡੀ ਸਪੋਰਟ ਕਰੋ। Subscribe, follow, share. Bakhtaur Dhillon YouTube channel ਵੀ ਬਣਿਆ ਹੋਇਆ ਸਾਡਾ ਨਾਲ, ਜਿਹਦੇ ਤੇ ਅਸੀਂ ਵੀਡੀਓ ਅਪਲੋਡ ਕਰਦੇ ਹਾਂ, ਤਾਂ ਇਹਨੂੰ ਪਲੀਜ਼ ਸਾਡੀ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।